ਕਹਿੰਦੇ ਭੂਆ ਨੂੰ ਭਤੀਜਾ ਪਿਆਰਾ, ਜੱਗ ਵਾਰਦੀ ਭੂਆ ਸਾਰਾ। ਇਹ ਬੋਲੀ ਭੂਆ ਭਤੀਜੇ ਦੇ ਪਿਆਰ ਨੂੰ, ਸਨੇਹ ਨੂੰ ਬਿਆਨ ਕਰਦੀ ਆ। ਪਰ ਇੱਥੇ ਅੱਜ ਦੇ ਸਮੇਂ ਵਿੱਚ ਭੂਆ ਦੀ ਕਰਤੂਤ ਦੇਖੋ, ਜਿਹਨੇ ਸੌ ਵਿੱਘੇ ਜ਼ਮੀਨ ਦੇ ਲਾਲਚ ਵਿੱਚ ਆਪਣੇ ਇੱਕੋ ਇੱਕ ਭਤੀਜੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਉਹਦਾ ਕਤਲ ਕਰਵਾ ਦਿੱਤਾ। ਸਿਰਫ ਇੰਨਾ ਹੀ ਨਹੀਂ, ਭੂਆ ਨੇ ਤਾਂ ਇੱਥੋਂ ਤੱਕ ਕੀਤਾ ਕਿ ਇੱਕ ਪ੍ਰਵਿੰਦਰ ਨਾਂ ਦੇ ਵਿਅਕਤੀ ਨਾਲ ਇਹ ਤੈਅ ਕੀਤਾ ਕਿ ਜੇਕਰ ਤੁਸੀਂ ਮੇਰੇ ਭਤੀਜੇ ਵੰਸ਼ ਦਾ ਕਤਲ ਕਰ ਦਿੰਦੇ ਹੋ ਤਾਂ ਮੈਂ ਆਪਣੀ ਧੀ ਦਾ ਵਿਆਹ ਤੇਰੇ ਪੁੱਤ ਦੇ ਨਾਲ ਕਰ ਦੇਵਾਂਗੀ। ਇੱਕ ਔਰਤ ਜਿਹੜੀ ਬਬੀਤਾ ਨਾਂ ਦੀ ਦੱਸੀ ਜਾ ਰਹੀ ਆ, ਜਿਹੜੀ ਦਿੱਲੀ ਦੀ ਰਹਿਣ ਵਾਲੀ ਦੱਸੀ ਜਾ ਰਹੀ ਆ, ਉਹਨੇ ਆਪਣੇ ਭੂਆ ਦੇ ਮੁੰਡੇ ਜੋਗੇਸ਼ ਨਾਲ ਰਲ ਕੇ ਇੱਕ ਪਲਾਨ ਬਣਾਇਆ ਕਿ ਜਿਹੜਾ ਵੰਸ਼ ਆ ਉਹਦਾ ਕਤਲ ਕਰ ਦਿੱਤਾ ਜਾਵੇ, ਕਿਉਂਕਿ ਭੂਆ ਤਿੰਨ ਭੈਣਾਂ ਸੀ ਤੇ ਇੱਕੋ ਇੱਕ ਉਹਨਾਂ ਦਾ ਭਰਾ ਸੀ ਤੇ ਇੱਕੋ ਇੱਕ ਭਰਾ ਦੇ ਅੱਗੇ ਵੀ ਇੱਕੋ ਇੱਕ ਪੁੱਤ ਸੀ ਵੰਸ਼। ਤਾਂ ਸੌ ਕਿੱਲੇ ਸੌ ਵਿੱਘੇ ਜ਼ਮੀਨ ਦੇ ਲਾਲਚ ਵਿੱਚ ਉਹ ਵੰਸ਼ ਦਾ ਕਤਲ ਕਰ ਦੇਣਾ ਚਾਹੁੰਦੇ ਸੀ। ਤਾਂ ਉਹਨੇ ਜੋਗੇਸ਼ ਦੇ ਨਾਲ, ਆਪਣੀ ਭੂਆ ਦੇ ਮੁੰਡੇ ਨਾਲ ਇੱਕ ਪਲਾਨ ਤਿਆਰ ਕੀਤਾ। ਤਾਂ ਜੋਗੇਸ਼ ਨੇ ਜਿਹੜਾ ਪ੍ਰਵਿੰਦਰ ਨਾਂ ਦਾ ਵਿਅਕਤੀ ਸੀ ਉਹਨੂੰ ਨਾਲ ਰਲਾ ਲਿਆ। ਦੱਸਿਆ ਜਾ ਰਿਹਾ ਕਿ ਜੋਗੇਸ਼ ਤੇ ਪ੍ਰਵਿੰਦਰ ਨੇ ਅੱਗੇ ਤਿੰਨ ਲੱਖ ਰੁਪਏ ਦੀ ਸੁਪਾਰੀ ਸਤੀਸ਼ ਨਾਂ ਦੇ ਵਿਅਕਤੀ ਨੂੰ ਦਿੱਤੀ। ਸਤੀਸ਼ ਨੇ ਆਪਣਾ ਭਤੀਜਾ ਸੂਰਜ ਤੇ ਇੱਕ ਵਿਅਕਤੀ ਹੋਰ ਅਜੇ, ਉਹਨਾਂ ਨੂੰ ਨਾਲ ਰਲਾਇਆ ਤੇ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਅੱਗੇ ਰੇਕੀ ਸ਼ੁਰੂ ਕਰ ਦਿੱਤੀ ਵੰਸ਼ ਦੀ। ਤੇ ਇੱਕ ਦਿਨ ਵੰਸ਼ ਆਪਣੇ ਦੋਸਤ ਅਦਿੱਤਿਆ ਨਾਲ ਕਿਤੇ ਜਾ ਰਿਹਾ ਸੀ, ਉਹਦੇ ਪਿੱਛੇ ਜਾ ਕੇ ਜੋਗੇਸ਼ ਤੇ ਪ੍ਰਵਿੰਦਰ ਨੇ ਵੰਸ਼ ਨੂੰ ਗੋਲੀ ਮਾਰ ਦਿੱਤੀ। ਤਾਂ ਉਹਨੂੰ, ਵੰਸ਼ ਨੂੰ ਚੁੱਕ ਕੇ ਹਸਪੀਟਲ ਲੋਕਾਂ ਦੇ ਵੱਲੋਂ ਲਿਜਾਇਆ ਗਿਆ। ਤਾਂ ਦੂਸਰੇ ਪਾਸੇ ਭੂਆ ਨੇ ਕੀ ਕੀਤਾ? ਭੂਆ ਨੇ ਆਪਣੇ ਭੋਲੇ ਭਾਲੇ ਭਰਾ ਨੂੰ, ਦੱਸਿਆ ਜਾਂਦਾ ਏ ਕਿ ਜਿਹੜਾ ਉਹ ਬੰਦਾ ਸੀਗਾ ਜਿਹਦਾ ਮੁੰਡਾ ਸੀ ਵੰਸ਼, ਉਹ ਕਾਫੀ ਜ਼ਿਆਦਾ ਭੋਲਾ ਭਾਲਾ ਵਿਅਕਤੀ ਸੀ। ਤਾਂ ਭੈਣ ਨੇ ਕੋਸ਼ਿਸ਼ ਸ਼ੁਰੂ ਕਰ ਦਿੱਤੀ ਆਪਣੇ ਨਾਂ ਜਿਹੜਾ ਸੌ ਵਿੱਘਾ ਜ਼ਮੀਨ ਦਾ ਸੀ ਉਹਨੂੰ ਲਵਾਉਣ ਦੀ। ਤਾਂ ਦੂਸਰੇ ਪਾਸੇ ਜਿਹੜਾ ਵੰਸ਼ ਸੀ ਉਹਨੇ ਪੁਲਿਸ ਕੋਲੇ ਆਪਣੇ ਬਿਆਨ ਦਰਜ ਕਰਵਾ ਦਿੱਤੇ ਕਿ ਜਿਹੜੀ ਮੇਰੀ ਭੂਆ ਏ ਉਹਦੇ ਨਾਲ ਸਾਡਾ ਜਿਹੜਾ ਜ਼ਮੀਨ ਦਾ ਵਿਵਾਦ ਚੱਲ ਰਿਹਾ, ਕਿਉਂਕਿ ਭੂਆ ਹਿੱਸਾ ਮੰਗ ਰਹੀ ਆ ਤੇ ਉਹ ਸ਼ਾਇਦ ਹਿੱਸਾ ਦੇਣ ਤੋਂ ਇਨਕਾਰ ਕਰ ਰਹੇ ਸੀ। ਇਸੇ ਹੀ ਜਿਹੜਾ ਵਿਵਾਦ ਸੀ ਇਹਦੇ ਚੱਲਦੇ ਭੂਆ ਨੇ ਇਹ ਸਾਜ਼ਿਸ਼ ਰਚੀ ਸੀ ਕਿ ਉਹਨੇ ਆਪਣੇ ਭਤੀਜੇ ਨੂੰ ਮਾਰਨ ਦਾ ਪਲਾਨ ਬਣਾਇਆ ਸੀ। ਤੇ ਫੇਰ ਹਸਪੀਟਲ ਦੇ ਵਿੱਚ ਵੰਸ਼ ਦੀ ਮੌਤ ਹੋ ਜਾਂਦੀ ਆ ਤੇ ਜਿਹੜੀ ਭੂਆ ਉਹਦੀ ਸਾਜ਼ਿਸ਼ ਨੰਗੀ ਹੋ ਜਾਂਦੀ ਆ। ਜਦੋਂ ਉਹ ਇਹ ਕੋਸ਼ਿਸ਼ਾਂ ਕਰ ਰਹੀ ਸੀ, ਜਦੋਂ ਉਹ ਪੂਰੀ ਤਿਆਰੀ ਕਰ ਰਹੀ ਸੀ ਜ਼ਮੀਨ ਆਪਣੇ ਨਾਂ ਲਵਾਉਣ ਦੀ, ਤਾਂ ਉਸ ਟਾਈਮ ਜਿਹੜੇ ਪੁਲਿਸ ਨੇ ਉਹਦੇ ਤੋਂ ਪੁੱਛਗਿੱਛ ਸ਼ੁਰੂ ਕਰ ਦਿੱਤੀ ਤਾਂ ਉਹ ਇਸ ਕੇਸ ਦੇ ਵਿੱਚ ਉਲਝ ਗਈ। ਤਾਂ ਹੁਣ ਦੱਸਿਆ ਜਾ ਰਿਹਾ ਕਿ ਚਾਰ ਵਿਅਕਤੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਪਰ ਜਿਹੜੀ ਬਬੀਤਾ ਏ, ਜੋਗੇਸ਼ ਆ ਤੇ ਪ੍ਰਵਿੰਦਰ ਆ, ਉਹ ਤਿੰਨੇ ਜਾਣੇ ਫਰਾਰ ਨੇ। ਬਾਕੀ ਜਿਹੜੇ ਚਾਰ ਮੁਜਰਮ ਆ ਉਹ ਫੜੇ ਗਏ ਨੇ, ਪਰ ਇਹ ਜਿਹੜੇ ਤਿੰਨ ਜਾਣੇ ਆ ਉਹ ਹਲੇ ਫਰਾਰ ਨੇ ਤੇ ਪੁਲਿਸ ਕਹਿ ਰਹੀ ਹੈ ਬਹੁਤ ਜਲਦੀ ਇਹਨਾਂ ਤਿੰਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇਗਾ। ਇਹ ਘਟਨਾ ਮੁਜ਼ੱਫਰਨਗਰ ਦੇ ਖਤੌਲੀ ਦੇ ਪਿੰਡ ਲੋਹਾਡਾ ਦੇ ਵਿੱਚ ਵਾਪਰੀ। ਦੱਸਿਆ ਜਾ ਰਿਹਾ ਕਿ ਜਿਹੜਾ ਵੰਸ਼ ਸੀ ਉਹ ਬਾਰ੍ਹਵੀਂ ਕਲਾਸ ਵਿੱਚ ਪੜ੍ਹਦਾ ਸੀ, ਇੱਕ ਛੋਟੀ ਜਿਹੀ ਉਮਰ ਦਾ ਨੌਜਵਾਨ ਸੀ ਵੰਸ਼। ਤੇ ਦੱਸਿਆ ਜਾ ਰਿਹਾ ਕਿ ਪੁਲਿਸ ਨੇ ਜਦੋਂ ਵੰਸ਼ ਦੇ ਕਾਤਲਾਂ ਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਉਹਨਾਂ ਕੋਲੋਂ ਪਚਵੰਜਾ ਹਜ਼ਾਰ ਰੁਪਏ ਨਗਦੀ ਵੀ ਬਰਾਮਦ ਕੀਤੀ ਗਈ। ਹਰ ਰੋਜ਼ ਕਿੰਨੇ ਕਤਲ ਹੋ ਰਹੇ ਨੇ ਸਿਰਫ ਜ਼ਮੀਨਾਂ ਜਾਇਦਾਦਾਂ ਪਿੱਛੇ। ਤੇ ਇਹ ਵੰਸ਼ ਦੀ ਭੂਆ ਜੇਕਰ ਇਹਨੇ ਆਪਣੇ ਭਰਾ ਤੋਂ ਹਿੱਸਾ ਲੈਣਾ ਹੀ ਸੀ ਤਾਂ ਉਹਦਾ ਇੱਕ ਕਾਨੂੰਨੀ ਰਾਹ ਵੀ ਆ, ਕਾਨੂੰਨੀ ਤਰੀਕੇ ਦੇ ਨਾਲ ਵੀ ਉਹ ਆਪਣੇ ਪਿਤਾ ਦੀ ਜਾਇਦਾਦ ਦੇ ਵਿੱਚੋਂ ਆਪਣਾ ਹਿੱਸਾ ਲੈ ਸਕਦੀ ਸੀ। ਪਰ ਕਿੰਨਾ ਖੂਨ ਚਿੱਟਾ ਹੋ ਗਿਆ ਕਿ ਉਹਨਾਂ ਨੇ ਆਪਣਾ ਇੱਕੋ ਇੱਕ ਭਤੀਜਾ ਉਹਨੂੰ ਹੀ ਕਤਲ ਕਰਵਾ ਦਿੱਤਾ ਸਿਰਫ ਸੌ ਵਿੱਘੇ ਜ਼ਮੀਨ ਦੇ ਲਾਲਚ ਦੇ ਵਿੱਚ, ਕਿ ਭੂਆ ਆਪਣਾ ਹਿੱਸਾ ਮੰਗਦੀ ਸੀ, ਉਹਦੇ ਵਿੱਚ ਸ਼ਾਇਦ ਭਰਾ ਜਾਂ ਭਤੀਜਾ ਉਹਨਾਂ ਨੂੰ ਹਿੱਸਾ ਦੇ ਨਹੀਂ ਰਿਹਾ ਸੀ, ਜਿਹੜਾ ਕਿ ਕਾਨੂੰਨੀ ਤਰੀਕੇ ਨਾਲ ਅਗਰ ਉਹ ਲੈਣਾ ਚਾਹੁੰਦੀ ਉਹਨੂੰ ਮਿਲ ਵੀ ਜਾਣਾ ਸੀ। ਪਰ ਇਹ ਕੋਈ ਤਰੀਕਾ ਨਹੀਂ ਹੋਇਆ ਜਿਵੇਂ ਉਹਨੇ ਲਾਲਚ ਦੇ ਵਿੱਚ ਆ ਕੇ ਕਿਸੇ ਨੂੰ ਸੁਪਾਰੀ ਦੇ ਕੇ ਆਪਣੇ ਭਤੀਜੇ ਦਾ ਹੀ ਕਤਲ ਕਰਵਾ ਦਿੱਤਾ। ਕੀ ਫਾਇਦਾ ਰਿਹਾ ਆਪਣੇ ਭਰਾ ਨੂੰ ਉਜਾੜ ਕੇ ਜਿਹੜੀ ਉਹਨੇ ਜ਼ਮੀਨ ਜਾਇਦਾਦ ਲੈਣੀ ਵੀ ਆ, ਉਹ ਲੈਣ ਦਾ ਵੀ ਕੀ ਫਾਇਦਾ ਜੇ ਇੱਕ ਘਰ ਹੀ ਬਰਬਾਦ ਹੋ ਗਿਆ, ਇੱਕ ਘਰ ਹੀ ਉੱਜੜ ਗਿਆ। ਤੇ ਨਾਲ ਹੀ ਹੁਣ ਜਿਹੜੀ ਭੂਆ ਏ ਉਹਨੂੰ ਵੀ ਆਖਰ ਜੇ ਉਹ ਹਲੇ ਤੱਕ ਪੁਲਿਸ ਉਹਨੂੰ ਗ੍ਰਿਫਤਾਰ ਨਹੀਂ ਕਰ ਪਾਈ ਤਾਂ ਕਿੰਨਾ ਕੁ ਟਾਈਮ ਉਹ ਪੁਲਿਸ ਤੋਂ ਬਚਦੀ ਫਿਰੇਗੀ? ਆਖਰ ਇੱਕ ਦਿਨ ਤਾਂ ਉਹ ਉਹਨੂੰ ਪੁਲਿਸ ਗ੍ਰਿਫਤਾਰ ਕਰੇਗੀ ਤੇ ਬਾਅਦ ਵਿੱਚ ਉਹਦੀ ਜਿਹੜੀ ਪੂਰੀ ਜ਼ਿੰਦਗੀ ਆ ਉਹ ਜੇਲ੍ਹ ਵਿੱਚ ਗੁਜ਼ਰੇਗੀ। ਹੁਣ ਇਹਨਾਂ ਚੀਜ਼ਾਂ ਵਿੱਚੋਂ ਕੀ ਨਿਕਲਿਆ, ਕਿ ਉਹਨੂੰ ਇਹ ਜਿਹੜੀ ਜ਼ਮੀਨ ਜਾਇਦਾਦ ਸੀਗੀ, ਹਿੱਸਾ ਸੀਗਾ, ਉਹ ਮਿਲ ਗਿਆ। ਫਿਰ ਇਹ ਸਪਸ਼ਟ ਰੂਪ ਵਿੱਚ ਸੀ ਕਿ ਜਿਸ ਤਰੀਕੇ ਉਹ ਗੋਲੀ ਮਾਰ ਕੇ ਆਪਣੇ ਭਤੀਜੇ ਦਾ ਕਤਲ ਕਰਵਾ ਰਹੇ ਨੇ ਤਾਂ ਇਹ ਘਟਨਾ ਕੋਈ ਲੁਕੀ ਛਿਪੀ ਤਾਂ ਰਹਿਣੀ ਨਹੀਂ। ਪਰ ਪਤਾ ਨਹੀਂ ਕਿਉਂ ਸਾਡੇ ਲੋਕ ਫੇਰ ਵੀ ਬੇਵਕੂਫੀਆਂ ਕਰਦੇ ਨੇ ਕਿ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਅਸੀਂ ਐਡੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਕੇ ਬਚ ਜਾਂਗੇ, ਜਿਹੜਾ ਕਿ ਨਹੀਂ ਹੋਣਾ ਹੁੰਦਾ। ਤਾਂ ਆਪਣੇ ਲੋਕ ਜਿਹੜੇ ਹੈਗੇ ਆ ਅੰਨ੍ਹੇ ਲਾਲਚ ਵਿੱਚ ਇਹ ਵੀ ਨਹੀਂ ਦੇਖਦੇ ਕਿ ਅਸੀਂ ਦੂਜੇ ਦੀ ਜ਼ਿੰਦਗੀ ਵੀ ਬਰਬਾਦ ਕਰ ਰਹੇ ਹਾਂ ਤੇ ਖੁਦ ਦੀ ਜ਼ਿੰਦਗੀ ਵੀ ਤਬਾਹ ਕਰ ਰਹੇ ਹਾਂ। ਸੋ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਇੱਕ ਵਾਰੀ ਘਟਨਾ ਤੁਹਾਨੂੰ ਪੂਰੀ ਫੇਰ ਦੱਸ ਦਿੰਦੇ ਹਾਂ ਕਿ ਇੱਕ ਭੂਆ ਜਿਹਦਾ ਇੱਕੋ ਇੱਕ ਭਤੀਜਾ ਸੀ, ਭੂਆ ਦਾ ਨਾਮ ਬਬੀਤਾ ਦੱਸਿਆ ਜਾ ਰਿਹਾ, ਜਿਹਨੂੰ ਲਾਲਚ ਹੋ ਗਿਆ ਕਿ ਮੈਂ ਆਪਣੇ ਭਰਾ ਦੀ ਜਿਹੜੀ ਸੌ ਵਿੱਘੇ ਜ਼ਮੀਨ ਆ ਉਹ ਲੈਣੀ ਆ, ਤੇ ਉਹਨੇ ਇਸ ਲਾਲਚ ਦੇ ਵਿੱਚ ਆ ਕੇ ਆਪਣੇ ਇੱਕੋ ਇੱਕ ਭਤੀਜੇ ਵੰਸ਼ ਦਾ ਕਤਲ ਕਰਨ ਦੀ ਸੋਚੀ। ਤਾਂ ਇਹਦੇ ਵਿੱਚ ਉਹਨੇ ਆਪਣੇ ਭੂਆ ਦੇ ਮੁੰਡੇ ਯੋਗੇਸ਼ ਨੂੰ ਆਪਣੇ ਨਾਲ ਰਲਾਇਆ, ਤਾਂ ਉਹਨਾਂ ਨੇ ਯੋਗੇਸ਼ ਨੇ ਇੱਕ ਪ੍ਰਵਿੰਦਰ ਨਾਂ ਦੇ ਵਿਅਕਤੀ ਨੂੰ ਵੀ ਆਪਣੇ ਨਾਲ ਰਲਾ ਲਿਆ ਤੇ ਪ੍ਰਵਿੰਦਰ ਨੂੰ ਇਹ ਲਾਲਚ ਦਿੱਤਾ ਗਿਆ ਕਿ ਤੇਰੇ ਪੁੱਤ ਦੇ ਨਾਲ ਅਸੀਂ, ਜਿਹੜੀ ਭੂਆ ਕਹਿੰਦੀ ਮੈਂ ਆਪਣੀ ਧੀ ਦਾ ਵਿਆਹ ਕਰਵਾਵਾਂਗੀ, ਤਾਂ ਇਸ ਲਾਲਚ ਦੇ ਵਿੱਚ ਉਹਨਾਂ ਨੇ ਫਿਰ ਅੱਗੇ ਇੱਕ ਸਤੀਸ਼ ਨਾਂ ਦੇ ਬੰਦੇ ਨੂੰ ਸੁਪਾਰੀ ਦਿੱਤੀ ਤੇ ਸਤੀਸ਼ ਨੇ ਆਪਣੇ ਨਾਲ ਹੋਰ ਦੋ ਵਿਅਕਤੀ, ਆਪਣਾ ਭਤੀਜਾ ਸੂਰਜ ਤੇ ਅਜੇ ਨੂੰ ਆਪਣੇ ਨਾਲ ਰਲਾਇਆ ਤੇ ਸਾਰਿਆਂ ਨੇ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ। ਉਹਨਾਂ ਨੇ ਇੱਕ ਮੁੰਡੇ ਨੂੰ, ਵੰਸ਼ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਭੂਆ ਦੇ ਭਤੀਜੇ ਵੰਸ਼ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਸਿਰਫ ਸੌ ਵਿੱਘੇ ਜ਼ਮੀਨ ਦੇ ਲਾਲਚ ਕਰਕੇ। ਤੇ ਇੱਕ ਘਟੀਆ ਕਰਤੂਤ ਮਾਂ ਦੀ ਹੋਰ ਦੇਖੋ ਕਿ ਇੱਕ ਕਾਤਲ ਦੇ ਘਰ, ਜਿਨ੍ਹਾਂ ਹੱਥੋਂ ਆਪ ਆਪਣੇ ਭਤੀਜੇ ਨੂੰ ਕਤਲ ਕਰਵਾ ਰਹੀ ਆ, ਉਸ ਕਾਤਲ ਦੇ ਘਰ ਆਪਣੀ ਧੀ ਵਿਆਹੁਣ ਵਾਸਤੇ ਉਹ ਰਾਜੀ ਹੋ ਗਈ। ਆਪਣੀ ਧੀ ਦਾ ਰਿਸ਼ਤਾ ਉਹਨਾਂ ਕਾਤਲਾਂ ਨੂੰ, ਖੁਦ ਵੀ ਉਹ ਕਾਤਲ ਸੀ ਕਿਉਂਕਿ ਉਹ ਕਿਸੇ ਦਾ ਕਤਲ ਕਰਵਾ ਰਹੀ ਸੀ, ਤੇ ਉਹੋ ਜਿਹੀ ਉਹਨੇ ਗਾਂਹ ਰਿਸ਼ਤਾ ਉਹਨੇ ਪ੍ਰਵਿੰਦਰ ਦੇ ਘਰ ਆਪਣੀ, ਜਿਹੜਾ ਉਹਦੇ ਪੁੱਤ ਨੂੰ ਆਪਣੀ ਧੀ ਦਾ ਰਿਸ਼ਤਾ ਕਰਨ ਦੀ ਸੋਚੀ, ਤਾਂ ਉਹੋ ਜਿਹੇ ਕਾਤਲਾਂ ਦੇ ਘਰ ਉਹਨੇ ਆਪਣੀ ਧੀ ਦਾ ਰਿਸ਼ਤਾ ਜੋੜਨ ਦੀ ਕੀਤੀ। ਨਾ ਮਾਂ ਨੇ ਆਪਣੇ ਭਤੀਜੇ ਬਾਰੇ ਸੋਚਿਆ ਤੇ ਨਾ ਹੀ ਆਪਣੀ ਧੀ ਬਾਰੇ ਸੋਚਿਆ। ਕਿਹੋ ਜਿਹਾ ਜ਼ਮਾਨਾ ਆ ਗਿਆ ਏ, ਕਿਹੋ ਜਿਹਾ ਮਾਹੌਲ ਇੱਥੇ ਬਣ ਗਿਆ ਏ ਕਿ ਜ਼ਮੀਨ ਦੇ ਲਾਲਚ ਵਿੱਚ ਅਸੀਂ ਰਿਸ਼ਤਿਆਂ ਦੇ ਸੌਦੇ ਕਰਨ ਲੱਗ ਗਏ ਹਾਂ, ਰਿਸ਼ਤਿਆਂ ਨੂੰ ਮੌਤ ਦੇ ਘਾਟ ਉਤਾਰਨ ਲੱਗ ਗਏ ਹਾਂ।